ਦੋ ਮਿੰਟ ਰੁਕ ਜਾ, ਰੁਕ ਜਾ ਜੱਟ।
ਲਿਖ ਲਈ ਆ ਮੈਂ।
ਕੌਣ ਅੰਦਰ ਫੋਰ ਪਾਉਣਾ?
ਚਲਾਣੀ ਤੁਸੀਂ ਆ। ਚਲੋ ਚੱਕੋ।
ਵਾਈਟ ਪਰ ਇੱਥੇ ਹੋਊਗੀ, ਫੇਰ ਇਹ ਖਬਰ ਲੈ ਕੇ ਆਉਣੀ, ਨਹੀਂ ਤਾਂ ਮੁੜ ਕੇ ਫੇਰ ਉਹੀ ਚੱਕਰ ਰਹਿਣਾ।
ਬਾਈਟ ਇੱਦਾਂ ਹੁਣੇ ਕਰ ਦੇਣੀ ਆਪਾਂ ਮੈਡਮ।
ਆ ਚੱਕੋ, ਆ ਹਵਾਲਾ ਕਰ ਲਾ ਤੂੰ ਮੈਂ ਟੋਕਰੀ।
ਚੱਲਦੀ ਪਈ ਆ।
ਹਾਂਜੀ ਮੈਡਮ, ਇੱਕ ਬੱਸ ਵਾਲਾ ਮਾਮਲਾ ਦੱਸਿਓ ਜਾਣਕਾਰੀ।
ਹਾਂਜੀ, ਸਾਨੂੰ ਇੱਕ ਅ, ਸਵੇਰੇ ਸਾਡੇ ਜਿਹੜੇ ਏਐਸਆਈ ਦਰਸ਼ਨ ਸਮੇਤ ਪੁਲਿਸ ਪਾਰਟੀ ਜਿਹੜੇ ਗਸ਼ਤ ਤੇ ਸੀਗੇ, ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਬੱਸ ਜਿਹੜੀ ਆ P B zero eight E W eight nine seven one P R T C bus ਜਿਹੜੀ ਅ, ਦਿੱਲੀ ਤੋਂ ਅ, ਫਗਵਾੜਾ ਸਾਈਡ ਨੂੰ ਆ ਰਹੀ ਹੈ, ਉਹਦੇ ਵਿੱਚ ਜਿਹੜੇ ਆ ਭਾਰੀ ਮਾਤਰਾ ਦੇ ਵਿੱਚ ਕੋਈ ਅ, ਡੋਡੇ ਚੂਰਾ ਪੋਸਤ ਜਿਹੜੀ ਹੈ ਬਰਾਮਦਗੀ ਹੋ ਸਕਦੀ ਹੈ। ਇਸ ਦੇ ਸੰਬੰਧ ਵਿੱਚ ਏਐਸਆਈ ਦਰਸ਼ਨ ਐਂਡ ਉਹਦੇ ਨਾਲ ਪੁਲਿਸ ਪਾਰਟੀ ਨੇ ਉਸ ਬੱਸ ਦੀ ਚੈਕਿੰਗ ਕੀਤੀ, ਜਿਹਦੇ ਵਿੱਚੋਂ ਸਾਢੇ ਪੰਜ ਕਿਲੋ ਜਿਹੜੇ ਡੋਡੇ ਚੂਰਾ ਪੋਸਤ ਜਿਹੜੇ ਬਰਾਮਦ ਹੋਏ ਨੇ। ਅ, ਇਹਦੇ ਵਿੱਚ ਜਿਹੜੇ ਡਰਾਈਵਰ ਹੈ ਰਣਜੀਤ ਸਿੰਘ, ਜੋ ਰੁੜਕੀ ਪੱਤੀ ਗੁਰਾਇਆ ਦਾ ਰਹਿਣ ਵਾਲਾ ਹੈ, ਐਂਡ ਜਿਹੜਾ ਕੰਡਕਟਰ ਹੈ ਗੁਰਵਿੰਦਰ ਸਿੰਘ, ਉਹ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਜਿਹੜਾ ਇੰਨੇ ਜਿਹੜੇ ਡੋ- ਡੋਡੇ ਚੂਰਾ ਪੋਸਤ ਜਿਹੜੇ ਬਰਾਮਦ ਹੋਏ ਨੇ।
ਹਾਂਜੀ ਮੈਡਮ, ਕਾਰਵਾਈ ਕੀ ਕਰ ਰਹੇ ਆ ਇਹਨਾਂ ਦੀ?
ਹਾਂ, ਇਸ ਦੇ ਸੰਬੰਧ ਵਿੱਚ ਅਸੀਂ ਜਿਹੜੀ ਹੈ ਐਫ ਆਈ ਆਰ ਦਰਜ ਕਰਨੀ ਸਟਾਰਟ ਕਰ ਦਿੱਤੀ ਹੈ ਐਂਡ ਦੋਨੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਬੱਸ ਨੂੰ ਅਸੀਂ ਕਬਜ਼ਾ ਪੁਲਿਸ 'ਚ ਲੈ ਲਿਆ ਹੈ।